ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਗੁਰੂ ਨਾਨਕ ਜਹਾਜ਼ ਇਸ ਦਾ ਨਾਮ ਸੀ, ਜਿਹਨੂੰ ਆਪਾਂ ਕਾਮਾਗਾਟਾ ਮਾਰੂ ਨਾਂ ਨਾਲ ਵੀ ਜਾਣਿਆ ਜਾਂਦਾ, ਪਰ ਇਹਦਾ ਅਸਲੀ ਨਾਂ ਗੁਰੂ ਨਾਨਕ ਜਹਾਜ਼ ਸੀਗਾ। ਤੇ ਇਹਦੇ ਵਿੱਚ ਤਿੰਨ ਸੌ ਛਿਹੱਤਰ ਦੇ ਕਰੀਬ ਜਿਹੜੇ ਆਪਣਾ ਲੋਕ ਸਨ ਤੇ ਜਿਨ੍ਹਾਂ ਨੂੰ ਉਸ ਵੇਲੇ ਇੱਥੋਂ ਦੀ ਮੌਜੂਦਾ ਸਰਕਾਰ ਨੇ, ਬ੍ਰਿਟਿਸ਼ ਗਵਰਨਮੈਂਟ ਜਿਹੜੀ ਇੰਨੀ ਡਿਸਕ੍ਰਿਮੀਨੇਟਿਵ ਸਰਕਾਰ ਸੀਗੀ, ਉਹਨਾਂ ਨੇ ਇਹਨਾਂ ਬੰਦਿਆਂ ਨੂੰ ਇੱਥੇ ਇਸ ਧਰਤੀ ਤੇ ਉਤਰਨ ਨਹੀਂ ਦਿੱਤਾ। ਕਿ ਉਹਦੇ ਵਿੱਚ ਦੀਵਾਨ ਲੱਗਦਾ ਰਿਹਾ, ਸ਼ਬਦ ਕੀਰਤਨ ਹੁੰਦੇ ਰਹੇ, ਉਹ ਜਿੰਨਾ ਚਿਰ ਇੱਥੇ ਸਟਰਗਲ ਚੱਲੀ।
ਅੱਛਾ, ਸ਼ਿਪ ਦੇ ਵਿੱਚ ਜੀ
ਸ਼ਿਪ ਦੇ ਵਿੱਚ ਅੰਦਰ ਸਾਰਾ ਇਹ ਜਿਹੜਾ ਜੋ ਵੀ ਆਪ ਨੇਮ ਦੇ ਨਾਲ ਜੋ
ਆਪਣੇ ਨੇਮ ਦੇ ਨਾਲ ਵੀ ਉਹਨਾਂ ਦਾ ਕਿੰਨਾ ਪਿਆਰ ਸੀ।
ਨੇਵੀ ਨੇ ਐਸਕੌਰਟ ਕੀਤਾ ਤੇ ਕੈਲਕਟਾ ਕਲਕੱਤੇ ਵਿਖੇ ਇਹ ਬਜਬਜ ਘਾਟ ਦੇ ਉੱਤੇ ਉੱਥੇ ਲਿਜਾ ਕੇ ਫਿਰ ਗੋਲੀਆਂ ਦੇ ਨਾਲ ਬਹੁਤੇ ਮੁਸਾਫਰਾਂ ਨੂੰ ਉੱਥੇ ਭੁੰਨ ਦਿੱਤਾ ਗਿਆ ਸੀ। ਕਿ ਇਹਦੇ ਵਿੱਚ ਇਕੱਲੇ ਸਿੱਖ ਹੀ ਨਹੀਂ ਸਨ, ਇਹਦੇ ਵਿੱਚ ਹਿੰਦੂ ਤੇ ਮੁਸਲਮਾਨ ਵੀ ਸਨ। ਔਰ ਸਾਹਮਣੇ ਤੁਸੀਂ ਦੇਖੋਗੇ ਉਹ ਜਿਹੜੇ ਨਾਂ ਵੀ ਲਿਖੇ ਹੋਏ ਆ, ਉਹ ਉਹ ਉੱਥੇ ਸਾਰਿਆਂ ਦੇ ਨਾਂ ਲਿਖੇ ਹੋਏ ਆ।
ਅਸੀਂ ਤਾਂ ਮੋਸਟਲੀ ਇਹ ਸੋਚਦੇ ਹਾਂ ਵੀ ਸ਼ਾਇਦ ਇਹ ਜਹਾਜ਼ ਇੰਡੀਆ ਤੋਂ ਆਇਆ ਸੀ, ਪਰ ਬਹੁਤੇ ਲੋਕਾਂ ਨੂੰ ਤਾਂ ਮੇਰੇ ਖਿਆਲ ਸ਼ਾਇਦ ਇਹੀ ਸੋਚਦੇ ਆ ਵੀ ਇਹ ਭਾਰਤ ਤੋਂ ਜਹਾਜ਼ ਹੈ, ਪਰ ਸੱਚਾਈ ਇਹ ਹੈ ਵੀ
ਇਹ ਹਾਂਗਕਾਂਗ ਤੋਂ ਇਹ ਹਾਂਗਕਾਂਗ ਤੋਂ ਜਹਾਜ਼ ਚੱਲਿਆ ਸੀਗਾ ਜੀ ਵਾਇਆ ਜਾਪਾਨ।
ਹਾਂਜੀ, ਸਤਿ ਸ਼੍ਰੀ ਅਕਾਲ। ਤੁਸੀਂ ਦੇਖ ਰਹੇ ਹੋ Punjabi Virasat U S A. ਅੱਜ ਆਪਾਂ ਪਹੁੰਚੇ ਹੋਏ ਹਾਂ ਕੈਨੇਡਾ। ਕੈਨੇਡਾ ਦੇ ਵਿੱਚ ਜਦੋਂ ਅਸੀਂ ਕਾਮਾਗਾਟਾ ਮਾਰੂ ਜਹਾਜ਼ ਦੀ ਗੱਲ ਕਰਦੇ ਹਾਂ, ਸਾਡੇ ਅੰਦਰ ਉਹ ਸਾਰਾ ਦ੍ਰਿਸ਼ ਯਾਦ ਆ ਜਾਂਦਾ ਕਿ ਉਹ ਯੋਧੇ ਜਦੋਂ ਕੈਨੇਡਾ ਦੀ ਧਰਤੀ ਤੇ ਆਉਂਦੇ ਆ ਤੇ ਦੋ ਮਹੀਨੇ ਉਹ ਵੇਟ ਕਰਨ ਤੋਂ ਬਾਅਦ ਉਹਨਾਂ ਨੂੰ ਵਾਪਸ ਮੋੜ ਦਿੱਤਾ ਜਾਂਦਾ। ਬਾਅਦ ਦੇ ਵਿੱਚ ਸਾਰੀ ਘਟਨਾ ਕਿਵੇਂ ਹੁੰਦੀ ਹੈ, ਉਹਨਾਂ ਦੀ ਯਾਦ ਇੱਥੇ ਬਣੀ ਹੋਈ ਹੈ। ਆਪਾਂ ਉਸ ਯਾਦ ਦੀ ਬਾਬਤ ਗੱਲਬਾਤ ਕਰਦੇ ਹਾਂ। ਸਾਡੇ ਨਾਲ ਨੇ ਇੱਥੋਂ ਦੇ ਵਸਨੀਕ ਸਰਦਾਰ ਅਵਤਾਰ ਸਿੰਘ ਗਿੱਲ। ਭਾਈ ਸਾਹਿਬ ਜੀ, ਪੰਜਾਬੀ ਵਿਰਾਸਤ ਤੁਹਾਡਾ ਸਵਾਗਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ ਜੀ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ, ਇਹ ਦੱਸੋਗੇ ਪਲੀਜ਼ ਵੀ ਇਹ ਜਿਹੜੀ ਇਹ ਸਾਰੀ ਜਗ੍ਹਾ ਬਣੀ ਹੋਈ ਹੈ ਉਹਨਾਂ ਦੀ ਯਾਦ 'ਚ ਬਣੀ ਹੈ, ਇਹਦੇ ਬਾਰੇ ਪਲੀਜ਼ ਡਿਟੇਲ ਨਾਲ ਦੱਸੋ।
ਹਾਂਜੀ, ਜਿਵੇਂ ਆਪਾਂ ਤੁਸੀਂ ਦੇਖ ਰਹੇ ਹੋ, ਆਪਾਂ ਡਾਊਨਟਾਊਨ ਵੈਨਕੂਵਰ ਦੇ ਵਿੱਚ ਖੜੇ ਹਾਂ ਤੇ ਇਹ ਬਿਲਕੁਲ ਸਮੁੰਦਰ ਦੇ ਕੰਢੇ ਤੇ ਜਿੱਥੇ ਸ਼ਿਪ ਲੱਗਦੇ ਆ, ਜਿਹੜੇ ਸਮੁੰਦਰੀ ਸ਼ਿਪ ਜਿਹੜੇ ਆਪਣਾ ਲੱਗਦੇ, ਉੱਥੇ ਹੀ ਇਹ ਗੁਰੂ ਨਾਨਕ ਜਹਾਜ਼ ਇਸ ਦਾ ਨਾਮ ਸੀ, ਜਿਹਨੂੰ ਆਪਾਂ ਕਾਮਾਗਾਟਾ ਮਾਰੂ ਨਾਂ ਨਾਲ ਵੀ ਜਾਣਿਆ ਜਾਂਦਾ, ਪਰ ਇਹਦਾ ਅਸਲੀ ਨਾਂ ਗੁਰੂ ਨਾਨਕ ਜਹਾਜ਼ ਸੀਗਾ, ਜਿਹਨੂੰ ਬਾਬਾ ਗੁਰਦਿੱਤ ਸਿੰਘ ਜੀ ਹੁਣਾਂ ਨੇ ਅਰੇਂਜ ਕਰਕੇ ਹਾਂਗਕਾਂਗ ਤੋਂ ਇੱਥੇ ਮਈ ਉੱਨੀ ਸੌ ਚੌਦਾਂ ਦੇ ਵਿੱਚ ਇਹ ਇੱਥੇ ਪਹੁੰਚਿਆ ਸੀਗਾ ਤੇਈ ਮਈ ਨੂੰ, ਤੇ ਇਹਦੇ ਵਿੱਚ ਤਿੰਨ ਸੌ ਛਿਹੱਤਰ ਦੇ ਕਰੀਬ ਜਿਹੜੇ ਆਪਣਾ ਲੋਕ ਸਨ, ਤੇ ਜਿਨ੍ਹਾਂ ਨੂੰ ਉਸ ਵੇਲੇ ਇੱਥੋਂ ਦੀ ਮੌਜੂਦਾ ਸਰਕਾਰ ਨੇ, ਬ੍ਰਿਟਿਸ਼ ਗੌਰਮੈਂਟ ਜਿਹੜੀ ਇੰਨੀ ਡਿਸਕ੍ਰਿਮੀਨੇਟਿਵ ਸਰਕਾਰ ਸੀਗੀ, ਉਹਨਾਂ ਨੇ ਇਹਨਾਂ ਬੰਦਿਆਂ ਨੂੰ ਇੱਥੇ ਇਸ ਧਰਤੀ ਤੇ ਉਤਰਨ ਨਹੀਂ ਦਿੱਤਾ।
ਜੀ
ਤੇ ਇਹ ਜਹਾਜ਼ ਜਿੱਥੇ ਆਪਾਂ ਖੜ੍ਹੇ ਹਾਂ, ਇਸ ਜਗ੍ਹਾ ਤੋਂ ਤਕਰੀਬਨ ਇੱਕ ਕਿਲੋਮੀਟਰ ਦੂਰ ਪਿੱਛੇ ਪਾਣੀ ਦੇ ਵਿੱਚ ਆਲਮੋਸਟ ਦੋ ਮਹੀਨੇ ਇੱਥੇ ਖੜ੍ਹਾ ਰਿਹਾ ਜੀ।
ਜੀ
ਤੇ ਉਹ ਜਿਹੜੀ ਇੱਥੇ ਵਕੀਲ ਵੀ ਕੀਤਾ, ਖਾਲਸਾ ਦੀਵਾਨ ਸੁਸਾਇਟੀ ਨੇ ਇਹਦੀ ਪੈਰਵਾਈ ਕੀਤੀ, ਉਹਨਾਂ ਵਾਸਤੇ ਰਸਦ, ਫੂਡ ਸਾਰਾ ਕੁਝ ਪਹੁੰਚਾਇਆ ਜਾਂਦਾ ਰਿਹਾ। ਫਿਰ ਇੱਥੇ ਕਈ ਪੈਸੇਂਜਰ ਬਿਮਾਰ ਵੀ ਹੋਏ ਵਿੱਚ ਉਹਦੇ। ਇਹ ਬੜੀ ਵੱਡੀ ਇੱਕ ਸਟਰਗਲ ਸੀ ਜਿਹੜੀ ਮਈ ਉੱਨੀ ਸੌ ਚੌਦਾਂ ਦੇ ਵਿੱਚ ਇੱਥੇ ਚੱਲੀ। ਲਗਭਗ ਦੋ ਮਹੀਨੇ ਦੀ ਸਟਰਗਲ ਤੋਂ ਬਾਅਦ ਇਹ ਜਿਹੜਾ ਸ਼ਿਪ ਹੈ ਇੱਥੋਂ ਵਾਪਸ ਮੋੜ ਦਿੱਤਾ ਜਾਂਦਾ ਤੇ ਇਹਨਾਂ ਨੂੰ ਇੱਥੇ ਉਤਰਨ ਦੀ ਇਜਾਜ਼ਤ ਨਹੀਂ ਦਿੱਤੀ ਜਾਂਦੀ, ਜਿਹੜਾ ਕਿ ਆਪਾਂ ਨੂੰ ਸਾਰਿਆਂ ਨੂੰ ਪਤਾ। ਫਿਰ ਇਸ ਤੋਂ ਬਾਅਦ ਨੇਵੀ ਨੇ ਐਸਕੌਰਟ ਕੀਤਾ ਤੇ ਕੈਲਕਟਾ ਕਲਕੱਤੇ ਵਿਖੇ ਇਹ ਬਜਬਜ ਘਾਟ ਦੇ ਉੱਤੇ ਉੱਥੇ ਲਿਜਾ ਕੇ ਫਿਰ ਗੋਲੀਆਂ ਦੇ ਨਾਲ ਬਹੁਤੇ ਮੁਸਾਫਰਾਂ ਨੂੰ ਉੱਥੇ ਭੁੰਨ ਦਿੱਤਾ ਗਿਆ ਸੀਗਾ। ਤੇ ਇਹ ਜਿਹੜੀ ਜਗ੍ਹਾ ਆਪਾਂ ਵੇਖ ਰਹੇ ਹਾਂ, ਇਹ ਇੱਥੋਂ ਦੀ ਜਿਹੜੇ ਸਾਡੇ ਕਮਿਊਨਿਟੀ ਦੇ ਲੋਕ ਹਨ ਤੇ ਗੌਰਮੈਂਟ ਦੀ ਨਾਲ ਸਪੋਰਟ ਦੇ ਨਾਲ ਜਦੋਂ ਸੌ ਸਾਲਾ ਹੋਇਆ ਸੀ ਵੀਹ ਸੌ ਚੌਦਾਂ ਦੇ ਵਿੱਚ, ਇਹ ਨਿਸ਼ਾਨੀ ਯਾਦਗਾਰ ਇੱਥੇ ਸਥਾਪਿਤ ਕੀਤੀ ਗਈ ਤਾਂ ਕਿ ਇੱਥੇ ਬਹੁਤ ਸਾਰੇ ਟੂਰਿਸਟ ਆਉਂਦਾ, ਉਹਨਾਂ ਨੂੰ ਤੇ ਸਾਡੇ ਆਉਣ ਵਾਲੀਆਂ ਜਨਰੇਸ਼ਨਸ ਨੂੰ ਇਹ ਪਤਾ ਲੱਗੇ ਕਿ ਇਹ ਲੋਕ ਕੌਣ ਸਨ, ਕਦੋਂ ਆਏ ਤੇ ਇਹਨਾਂ ਦਾ ਕੀ ਯੋਗਦਾਨ ਸੀਗਾ। ਤੇ ਇਹ ਜੇ ਤੁਸੀਂ ਇਹਨਾਂ ਨੂੰ ਦਿਖਾਓ ਤੇ ਇੱਕ ਸ਼ਿਪ ਦੇ ਰੂਪ ਦੇ ਵਿੱਚ ਇਹ ਇਹ ਜਗ੍ਹਾ ਬਣੀ ਹੋਈ ਹੈ ਬਿਲਕੁਲ ਸਮੁੰਦਰ ਦੇ ਕੰਢੇ ਤੇ ਡਾਊਨਟਾਊਨ ਵੈਨਕੂਵਰ ਦੇ ਨਾਲ, ਜੇ ਕਿਸੇ ਨੇ ਆ ਕੇ ਦੇਖਣੀ ਹੋਵੇ ਤੇ ਇੱਥੇ ਇਹ ਉਹ ਸ਼ਿਪ ਦੀ, ਉਸ ਜਹਾਜ਼ ਦੀ ਜਿਹੜੀ ਯਾਦ ਹੈ ਉਹ ਦਰਸਾਉਂਦੀ ਹੈ।
ਜੀ ਬਿਲਕੁਲ।
ਤੇ ਤੁਸੀਂ ਸਾਹਮਣੇ ਵੇਖਿਆ ਉਹ
ਤੇ ਸਭ ਤੋਂ ਪਹਿਲਾਂ ਤਾਂ ਸਾਨੂੰ ਇਹ ਆਹ ਦੇਖੋ ਦਰਸ਼ਕੋ, ਤੁਸੀਂ ਦੇਖ ਰਹੇ ਹੋਵੋਗੇ ਜਿੰਨੇ ਇਹ ਸਾਰੇ ਮੁਸਾਫਰ ਸਨ, ਸਾਰੇ ਦਸਤਾਰਧਾਰੀ ਸਨ। ਸਾਡੇ ਵਾਸਤੇ ਇਹ ਗੱਲ ਮਾਣ ਵਾਲੀ ਹੈ ਕਿ ਸਾਡੇ ਬਜ਼ੁਰਗ, ਸਾਡੇ ਪੁਰਖੇ, ਜਦੋਂ ਅਸੀਂ ਤਾਂ ਮੋਸਟਲੀ ਇਹ ਸੋਚਦੇ ਹਾਂ ਵੀ ਸ਼ਾਇਦ ਇਹ ਜਹਾਜ਼ ਇੰਡੀਆ ਤੋਂ ਆਇਆ ਸੀ, ਪਰ ਬਹੁਤੇ ਲੋਕਾਂ ਨੂੰ ਤਾਂ ਮੇਰੇ ਖਿਆਲ ਸ਼ਾਇਦ ਇਹੀ ਸੋਚਦੇ ਆ ਵੀ ਇਹ ਭਾਰਤ ਤੋਂ ਜਹਾਜ਼ ਹੈ, ਪਰ ਸੱਚਾਈ ਇਹ ਹੈ ਵੀ
ਇਹ ਹਾਂਗਕਾਂਗ ਤੋਂ ਇਹ ਹਾਂਗਕਾਂਗ ਤੋਂ ਜਹਾਜ਼ ਚੱਲਿਆ ਸੀਗਾ ਜੀ ਵਾਇਆ ਜਾਪਾਨ, ਕਿਉਂਕਿ ਉਦੋਂ ਇਹਨਾਂ ਨੇ ਕੰਟੀਨਿਊਸ ਜਰਨੀ ਜਰਨੀ ਦਾ ਇੱਕ ਜਿਹੜਾ ਰੂਲ ਬਣਾਇਆ ਸੀਗਾ। ਤੇ ਇਹ ਜਹਾਜ਼ ਇਹਨਾਂ ਨੇ ਆਪ ਖਰੀਦਿਆ ਸੀ। ਬਾਬਾ, ਇਹ ਜਿਹੜੀ ਤੁਸੀਂ ਫੋਟੋ, ਬਾਬਾ ਗੁਰਦਿੱਤ ਸਿੰਘ ਜੀ, ਔਰ ਇਹ ਇਹਨਾਂ ਦਾ ਬੜੀ ਛੋਟੀ ਉਮਰ ਦਾ ਇਹਨਾਂ ਦਾ ਪੁੱਤਰ ਹੈ, ਇਹਨਾਂ ਦੇ ਨਾਲ ਇਹ ਇਹਨਾਂ ਦਾ ਬੇਟਾ ਹੈ ਜੀ।
ਜੀ। ਅੱਛਾ, ਇਹ ਇਹਨਾਂ ਦਾ ਬੇਟਾ ਜੀ।
ਹਾਂਜੀ, ਬਾਬਾ ਗੁਰਦਿੱਤ ਸਿੰਘ ਜੀ ਨਾਲ ਇਹਨਾਂ ਦਾ ਸਾਰਾ। ਔਰ ਇਹ ਬੜੇ ਵੱਡੇ ਬਿਜ਼ਨਸਮੈਨ ਸਨ, ਕੋਈ ਮਤਲਬ ਉਸ ਵੇਲੇ ਸ਼ਿਪ ਨੂੰ ਲੈਣਾ ਤੇ ਇੰਨਾ ਕੁਛ ਆਰਗੇਨਾਈਜ਼ ਕਰਨਾ ਕੋਈ ਖਾਲਾ ਜੀ ਦਾ ਵਾੜਾ ਨਹੀਂ ਸੀ। ਸੋ ਇਹਨਾਂ ਨੇ ਇੰਨਾ ਮਤਲਬ ਕਮਿਊਨਿਟੀ ਦਾ ਦਰਦ ਸੀ ਜਾਂ ਇੰਨਾ ਉਹਨਾਂ ਨੂੰ ਆਪਣਾ ਖਿੱਚ ਸੀ, ਪਿਆਰ ਸੀ, ਉਹ ਸਾਰਿਆਂ ਨੂੰ ਲੈ ਕੇ ਇੱਥੇ ਪਹੁੰਚੇ। ਔਰ ਇੱਥੇ ਮੈਂ ਇਹ ਵੀ ਗੱਲ ਦੱਸ ਦੇਵਾਂ ਕਿ ਇਹਦੇ ਵਿੱਚ ਇਕੱਲੇ ਸਿੱਖ ਹੀ ਨਹੀਂ ਸਨ, ਇਹਦੇ ਵਿੱਚ ਹਿੰਦੂ ਤੇ ਮੁਸਲਮਾਨ ਵੀ ਸਨ। ਉਹ ਸਾਹਮਣੇ ਤੁਸੀਂ ਦੇਖੋਗੇ ਉਹ ਜਿਹੜੇ ਨਾਂ ਵੀ ਲਿਖੇ ਹੋਏ ਆ, ਉਹ ਉਹ ਉੱਥੇ ਸਾਰਿਆਂ ਦੇ ਨਾਂ ਲਿਖੇ ਹੋਏ ਆ।
ਆਓ ਤੁਹਾਨੂੰ ਆਪਾਂ ਦਰਸ਼ਨ ਕਰਵਾਉਂਦੇ ਹਾਂ, ਨਾਲ ਦਿਖਾਣੇ। ਸਾਡੇ ਵਾਸਤੇ ਇਹ ਅੱਜ ਬਹੁਤ ਯਾਦਗਾਰੀ ਪਲ ਹੈ ਵੀ ਜਦੋਂ ਤੁਸੀਂ ਦੇਖੋਗੇ ਕਿ ਇਹ ਕਿੱਡੇ ਸੋਹਣੇ ਤਰੀਕੇ ਨਾਲ, ਜਦੋਂ ਤੁਸੀਂ ਨਾਮ ਦੇਖੋਗੇ ਮੋਸਟਲੀ ਸਾਰਿਆਂ ਦੇ ਨਾਮ ਦੇ ਨਾਲ ਸਿੰਘ ਸ਼ਬਦ ਲੱਗਦਾ। ਤੁਸੀਂ ਆਹ ਦੇਖ ਲਓ, ਹਕੀਮ ਸਿੰਘ, ਕਾਬਲ ਸਿੰਘ, ਤੇ ਨਾਲ ਹੀ ਜਿਵੇਂ ਭਾਈ ਸਾਹਿਬ ਦੱਸ ਰਹੇ ਸਨ ਕਿ ਇਹਦੇ ਵਿੱਚ ਬੇਗ ਅਲੀ,
ਚਾਂਦ, ਬੇਗ ਅਲੀ,
ਫਕੀਰ ਮੁਹੰਮਦ, ਫਤਿਹ ਸ਼ੇਰ, ਇਹ ਅਲੱਗ-ਅਲੱਗ ਧਰਮਾਂ ਦੇ ਲੋਕ, ਪਰ ਮੋਸਟਲੀ ਜਿੰਨਾ ਸਾਡਾ ਭਾਈਚਾਰਾ, ਸਿੰਘ ਸ਼ਬਦ ਦੇਖੋ ਉਹ ਕਿੰਨਾ ਪਿਆਰ ਦੇ ਨਾਲ ਆਪਣੇ ਨਾਮ ਦੇ ਨਾਲ ਆਉਂਦੇ ਸੀਗੇ, ਤੇ ਅੱਜ ਅਸੀਂ ਉਹ ਸਿੰਘ ਨਾਮ ਤੋਂ ਵੀ ਕੰਨੀ ਕਤਰਾਉਣ ਲੱਗ ਪਏ ਆ।
ਗੋਹਰ ਅਲੀ,
ਤੇ ਦੇਖੋ ਤੁਸੀਂ ਇਹ ਕਿੱਡੀ ਵੱਡੀ ਯਾਦ ਬਣੀ ਹੋਈ ਹੈ, ਤੇ ਸਾਨੂੰ ਆਪਣੇ ਇਹਨਾਂ ਪੁਰਖਿਆਂ ਦੇ ਉੱਤੇ ਪ੍ਰਾਊਡ ਹੈ, ਮਾਣ ਹੈ, ਤੇ ਜਿਹਨੇ ਦਸਤਾਰਧਾਰੀ ਸਿੰਘਾਂ ਨੇ ਸਾਡੇ ਲਈ ਏਡਾ ਵੱਡਾ ਉਹ ਕੀਤਾ।
ਇੱਕ ਹਰਪਾਲ ਸਿੰਘ, ਹੋਰ ਗੱਲ ਤੁਸੀਂ ਨੋਟ ਕੀਤੀ ਹੋਣੀ ਆ ਪਿਕਚਰ ਦੇ ਵਿੱਚ ਕਿ ਸਾਰਿਆਂ ਦੇ ਸਿਰਾਂ ਦੇ ਉੱਤੇ ਦਸਤਾਰਾਂ ਤੇ ਆਪਣੇ ਮੁਖ ਦੇ ਉੱਤੇ ਆਪਣੇ ਸਾਬਤ ਸੂਰਤ ਨੇ, ਮਤਲਬ ਸਾਰਿਆਂ ਕਿਸੇ ਦੇ ਕੇਸ ਨਹੀਂ ਕੱਟੇ ਹੋਏ, ਚਾਹੇ ਉਹ ਨਾਨ ਸਿੱਖ ਵੀ ਵਿੱਚ ਸਨ, ਸਾਰਿਆਂ ਦੇ ਦਸਤਾਰਾਂ ਬੰਨੀਆਂ ਹੋਈਆਂ ਨੇ। ਸੋ ਮਤਲਬ ਸਿੱਖੀ ਨੂੰ ਕਿੰਨਾ ਪਿਆਰ, ਔਰ ਇੱਥੇ ਹੀ ਬਸ ਨਹੀਂ ਕਿ ਉਹਦੇ ਵਿੱਚ ਦੀਵਾਨ ਲੱਗਦਾ ਰਿਹਾ, ਸ਼ਬਦ ਕੀਰਤਨ ਹੁੰਦੇ ਰਹੇ ਉਹ ਜਿੰਨਾ ਚਿਰ ਇੱਥੇ ਸਟਰਗਲ ਚੱਲੀ, ਸ਼ਿਪ ਦੇ ਵਿੱਚ ਅੰਦਰ ਸਾਰਾ ਇਹ ਜਿਹੜਾ
ਜੋ ਵੀ ਨੇਮ ਦੇ ਨਾਲ ਵੀ ਉਹਨਾਂ ਦਾ ਕਿੰਨਾ ਪਿਆਰ ਸੀ,
ਕਿੰਨਾ ਪਿਆਰ ਸੀ, ਉਹ ਜੁੜੇ ਹੋਏ ਸੀਗੇ। ਹਾਂਜੀ।
ਤੇ ਤੁਸੀਂ ਆ ਦੇਖੋ ਪੂਰਾ, ਜੇ ਮੈਂ ਆਪਣੇ ਕੈਮਰਾਮੈਨ ਨੂੰ ਕਹੂੰਗਾ ਕਿ ਤੁਸੀਂ ਪੂਰਾ ਜੇ ਦੇਖੋਗੇ, ਪੂਰੀ ਸ਼ਿਪ ਬਣਾਈ ਹੋਈ ਹੈ। ਜਿਵੇਂ ਭਾਈ ਵੀ ਅਸੀਂ ਤੁਹਾਨੂੰ ਦੱਸ ਦਈਏ ਵੀ ਇਹ ਲੋਕੇਸ਼ਨ ਵੀ ਆਪਾਂ ਪੁੱਛਦੇ ਇਹਨਾਂ ਨੂੰ ਦੱਸਦੇ ਵੀ ਆਣ ਇੱਥੇ ਵੀ ਇੱਥੇ ਆ ਪ੍ਰਾਊਡ ਫੀਲ ਕਰਨ। ਮਾੜੀ ਲੋਕੇਸ਼ਨ ਸ਼ੇਅਰ ਕਰ ਸਕਦੇ, ਦੱਸ ਸਕਦੇ ਹੋ ਜੀ?
ਹਾਂਜੀ, ਇਹ ਡਾਊਨਟਾਊਨ ਵੈਨਕੂਵਰ ਬਿਲਕੁਲ ਕੈਨੇਡਾ ਪਲੇਸ ਬਹੁਤ ਫੇਮਸ ਜਗ੍ਹਾ ਹੈ, ਜਿੱਥੋਂ ਆਪਣੇ ਕਰੂਜ਼ ਸ਼ਿਪ ਚੱਲਦੇ ਨੇ। ਇੱਥੋਂ ਬਿਲਕੁਲ ਆ ਕੁਛ ਕੀ ਕਦਮ ਦੀ ਦੂਰੀ ਤੇ, ਤੇ ਆ ਨਾਲ ਕਨਵੈਨਸ਼ਨ ਸੈਂਟਰ ਹੈ ਇੱਥੇ ਕੈਨੇਡਾ ਪਲੇਸ ਤੇ ਡਾਊਨਟਾਊਨ ਆ, ਨਾਲ ਆਪਣੇ ਇੱਧਰ ਸਮੁੰਦਰ ਆ ਜਾਂਦਾ। ਇੱਥੇ ਆ ਜਿਹੜੀ ਤੁਰਨ ਵਾਸਤੇ ਬਣੀ ਹੋਈ ਆ ਵਾਕ, ਇੱਥੇ ਲੋਕ ਵਾਕ ਕਰਦੇ ਨੇ। ਬਿਲਕੁਲ ਡਾਊਨਟਾਊਨ ਵੈਨਕੂਵਰ ਦੇ ਐਨ ਮਤਲਬ ਪੂਰੇ ਸਿਰੇ ਤੇ ਕੈਨੇਡਾ ਪਲੇਸ ਦੇ ਨਾਲ ਇਹ ਜਗ੍ਹਾ ਬਣੀ ਹੋਈ, ਬਹੁਤ ਈਜ਼ੀ ਆ, ਮਤਲਬ ਲੱਭਣ ਦੇ ਵਿੱਚ ਕੋਈ ਮੁਸ਼ਕਲ ਨਹੀਂ। ਤੇ ਜਿਹੜੇ ਵੀ ਸਾਡੇ ਸਾਰੇ ਸੱਜਣ ਇੱਥੇ ਆਉਂਦੇ ਆ, ਉਹਨਾਂ ਨੂੰ ਚਾਹੀਦਾ ਉਹ ਬੱਚਿਆਂ ਨੂੰ ਦਿਖਾਉਣ, ਆਪ ਦੇਖਣ, ਤਾਂ ਕਿ ਇਹ ਜਿਹੜੀ ਇਹ ਆਪਣੀ ਇਹ ਯਾਦ ਹੈ, ਸਾਨੂੰ ਇਹਦੇ ਬਾਰੇ ਪਤਾ ਲੱਗ ਸਕੇ, ਤੇ ਔਰ ਸਾਡੇ ਖਾਸ ਕਰਕੇ ਜਿਹੜੀਆਂ ਆਉਣ ਵਾਲੀਆਂ ਪੀੜ੍ਹੀਆਂ ਉਹਨਾਂ ਨੂੰ ਇਹ ਪਤਾ ਲੱਗ ਸਕੇ ਵੀ ਸਾਡੇ ਨਾਲ ਕੀ ਵਿਤਕਰਾ ਹੋਇਆ, ਕੀ ਹੋਇਆ ਔਰ ਕਿਸ ਤਰ੍ਹਾਂ ਵਾਪਰਿਆ।
ਹਾਂਜੀ, ਜਦੋਂ ਵੀ ਤੁਸੀਂ ਕੈਨੇਡਾ ਆਉਂਦੇ ਹੋ, ਵਿਜ਼ਿਟ ਕਰਦੇ ਹੋ, ਹੁਣ ਸਾਡਾ ਭਾਈਚਾਰਾ ਬਹੁਤ, ਖਾਸ ਕਰਕੇ ਸਾਡਾ ਜਿਹੜਾ ਵਿਦਿਆਰਥੀ ਵਰਗ ਹੈ, ਬਹੁਤ ਆਉਂਦਾ। ਵਿਦਿਆਰਥੀਓ, ਜਦੋਂ ਵੀ ਤੁਸੀਂ ਇੱਥੇ ਆਓ, ਇਹ ਵਿਊ ਤਾਂ ਦੇਖੋ, ਪਰ ਨਾਲ ਨਾਲ ਇਹ ਜਿਹੜੀ ਲੋਕੇਸ਼ਨ ਬਣੀ ਹੋਈ ਹੈ, ਇੱਥੇ ਜ਼ਰੂਰ ਆਉਣਾ, ਭੁੱਲਣਾ ਨਹੀਂ। ਦੇਖਦੇ ਰਹੋ Punjabi Virasat U S A. ਸਤਿ ਸ਼੍ਰੀ ਅਕਾਲ।